ਹੋਏ ਆਨੰਦ ਸਗਲ ਭਾਗ, ਹੋਏ ਆਨੰਦ ਸਗਲ ਭਾਗ, ਬਰਸ ਸਰਸ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਾਰਿਆਂ ਦਾ ਦਾਸ ਦੇ YouTube channel ਤੇ ਇੱਕ ਹੋਰ ਸੰਗੀਤਮਈ ਰਾਗਮਈ ਵੀਡੀਓ ਦੇ ਵਿੱਚ। ਉਮੀਦ ਕਰਦਾ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਰਾਗ ਮਲਹਾਰ ਜਾਂ ਮੀਆਂ ਮਲਹਾਰ ਦੇ ਸੁਰਾਵਲੀ ਦੇ ਅੰਤਰਗਤ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਸ਼ਬਦ ਬਰਸ ਸਰਸ ਆਗਿਆ ਹੋਏ ਆਨੰਦ ਸਗਲ ਭਾਗ, ਇੱਕ ਤਾਲ ਦੇ ਅੰਤਰਗਤ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਦੇਖਣਾ ਜੀ। ਵੀਰਾਂ ਤੇ ਭੈਣਾਂ ਦੋਵਾਂ ਦੀ ਪਿੱਚ ਤੋਂ ਆਪਾਂ ਇਹ ਸ਼ਬਦ ਗਾਇਨ ਕਰਾਂਗੇ, ਤਾਲਬੱਧ ਕਰਕੇ ਵੀ ਤੇ ਬਿਨਾਂ ਤਾਲ ਤੋਂ ਵੀ ਇਹਦੀ ਨੋਟੇਸ਼ਨ ਨੂੰ ਸਮਝਾਂਗੇ ਜੀ। ਸੋ ਵੀਰ ਅਤੇ ਭੈਣਾਂ ਸਾਰੇ ਇਸ ਵੀਡੀਓ ਨੂੰ ਪੂਰਾ ਵੇਖਣਾ ਜੀ। ਆਓ ਜੀ ਵੀਡੀਓ ਨੂੰ ਸ਼ੁਰੂ ਕਰੀਏ।
ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਹੋਏ ਆਨੰਦ ਸਗਲ ਭਾਗ। ਹੋਏ ਆਨੰਦ ਸਗਲ ਭਾਗ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਹੋਏ ਆਨੰਦ ਸਗਲ ਭਾਗ, ਹੋਏ ਆਨੰਦ ਸਗਲ ਭਾਗ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਸੰਤ ਸੰਗੇ ਮਨ ਪਰ ਪੜੈ, ਸੰਤ ਸੰਗੇ ਮਨ ਪਰ ਪੜੈ, ਸੰਤ ਸੰਗੇ ਮਨ ਪਰ ਪੜੈ, ਮਿਲ ਮੇਘ ਉਤਾਰ ਸੁਹਾਗ। ਮਿਲ ਮੇਘ ਤਾਰ ਸੁਹਾਗ, ਮਿਲ ਮੇਘ ਤਾਰ ਸੁਹਾਗ। ਬਰਸ ਸਰਸ ਗਿਆ, ਬਰਸ ਸਰਸ ਗਿਆ। ਕੰਨ ਕੋਰ ਪ੍ਰੀਤ ਮੋਰ, ਕੰਨ ਕੋਰ ਪ੍ਰੀਤ ਮੋਰ, ਕੰਨ ਕੋਰ ਪ੍ਰੀਤ ਮੋਰ, ਚਿਤ ਚਾਤ੍ਰਿਕ ਬੂੰਦ ਹੋਰ। ਐਸੋ ਹਰ ਸੰਗੇ ਮਨ ਮੋਹ, ਐਸੋ ਹਰ ਸੰਗੇ ਮਨ ਮੋਹ, ਤਿਆਗ ਮਾਇਆ ਤੋ। ਤਿਆਗ ਮਾਇਆ ਤੋਂ ਮਿਲ ਸੰਤ ਨਾਨਕ ਜਾਗਿਆ। ਮਿਲ ਸੰਤ ਨਾਨਕ ਜਾਗਿਆ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਹੋਏ ਆਨੰਦ ਸਗਲ ਭਾਗ, ਹੋਏ ਆਨੰਦ ਸਗਲ ਭਾਗ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਬਰਸ ਬਰਸ ਸਰਸ ਬਰਸ ਸਰਸ ਬਰਸ ਸਰਸ ਗਿਆ।
ਸੋ ਇਹ ਆਪਾਂ ਵੀਰਾਂ ਦੀ ਪਿੱਚ ਤੋਂ ਸੀ ਸ਼ਾਰਪ ਤੋਂ ਰਾਗ ਮਲਹਾਰ ਇੱਕ ਤਾਲ ਦੇ ਅੰਤਰਗਤ ਤਾਲਬੱਧ ਕਰਕੇ ਗਾਇਨ ਕੀਤਾ ਜੀ। ਸੋ ਆਓ ਹੁਣ ਪਹਿਲਾਂ ਆਪਾਂ ਇਹਦੀ ਨੋਟੇਸ਼ਨ ਨੂੰ ਸਮਝ ਲੈਂਦੇ ਹਾਂ, ਫਿਰ ਆਪਾਂ ਇਹਨੂੰ ਵੀ ਭੈਣਾਂ ਦੀ ਪਿੱਚ ਤੋਂ ਵੀ ਗਾਇਨ ਕਰਾਂਗੇ ਤੇ ਉਹਦੀ ਨੋਟੇਸ਼ਨ ਨੂੰ ਸਮਝਾਂਗੇ ਜੀ। ਵੇਖੋ ਜੀ। ਬਰਸ ਸਰਸ ਆ ਗਿਆ, ਰੇ ਰੇ ਸਾ ਰੇ ਰੇ ਪਾ ਗਾ ਗਾ ਮਾ ਰੇ ਸਾ। ਬਰਸ ਸਰਸ ਆ ਗਿਆ, ਰੇ ਰੇ ਸਾ ਰੇ ਰੇ ਪਾ ਗਾ ਗਾ ਮਾ ਰੇ ਸਾ, ਰੇ ਰੇ ਸਾ ਰੇ ਰੇ ਪਾ ਗਾ ਗਾ ਮਾ ਰੇ ਸਾ, ਪਾ ਗਾ ਗਾ ਮਾ ਰੇ ਸਾ। ਹਲਕਾ ਜਿਹਾ ਕਣ ਲਾ ਕੇ ਗਾ ਨੂੰ ਮਾਂ ਦਾ, ਫਿਰ ਆਪਾਂ ਆਵਾਂਗੇ ਇੱਧਰ, ਠੀਕ ਹੈ। ਰੇ ਰੇ ਸਾ ਰੇ ਰੇ ਪਾ ਗਾ ਗਾ ਮਾ ਰੇ ਸਾ, ਪਾ ਗਾ ਗਾ ਮਾ ਰੇ ਸਾ। ਥੋੜਾ ਸਲੋ ਚ ਦੇਖ ਲਓ। ਰੇ ਰੇ ਸਾ ਰੇ ਰੇ ਪਾ ਗਾ ਗਾ ਮਾ ਰੇ ਸਾ, ਬਰਸ ਸਰਸ ਆ ਗਿਆ। ਸਥਾਈ ਦੀ ਇਹ ਪਹਿਲੀ ਤੁਕ ਹੋ ਗਈ। ਹੁਣ ਸਥਾਈ ਦੀ ਦੂਸਰੀ ਤੁਕ। ਹੋਹੇ ਆਨੰਦ ਸਗਲ ਭਾਗ, ਮਾ ਮਾ ਰੇ ਪਾ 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 ਗਾ ਗਾ ਮਾ ਰੇ ਸਾ। ਹੋਹੇ ਆਨੰਦ ਸਗਲ ਭਾਗ, ਮਾ ਮਾ ਰੇ ਪਾ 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 ਗਾ ਗਾ ਮਾ ਰੇ ਸਾ। ਫਿਰ ਉਹੀ ਬਰਸ ਸਰਸ ਆ ਗਿਆ। ਇਹ ਸਥਾਈ ਹੋ ਗਈ ਜੀ। ਹੁਣ ਇਹਦਾ ਅੰਤਰਾ ਵੇਖੋ। ਸੰਤ ਸੰਗੇ ਮਨ ਪਰ ਪੜੈ, ਮਾ ਮਾ ਪਾ ਨੀ ਧਾ ਨੀ ਸਾ ਸਾ ਨੀ ਸਾ।
ਹੌਲੀ ਦੇਖ ਲਓ। ਸੰਤ ਸੰਗੇ ਮਨ ਪਰ ਪੜੈ, ਮਾ ਮਾ ਪਾ ਨੀ ਦਾ ਨੀ ਸਾ ਸਾ ਨੀ ਸਾ ਸਾ ਸਾ। ਫਿਰ ਅੰਤਰੇ ਦੀ ਦੂਸਰੀ ਤੁਕ, ਭਾਵ ਐਸੇ ਤੁਕ ਦਾ ਅਗਲਾ ਹਿੱਸਾ ਜਿਹੜਾ ਹੈ, ਮਿਲ ਮੇਘ ਤਾਰ ਸੁਹਾਗ, ਰੇ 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 ਸਾ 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 ਨੀ ਦਾ ਨੀ ਸਾ ਸਾ। ਮਿਲ ਸ਼ਬਦ ਭਾਵੇਂ ਪਿਛਲੇ ਜਿਹੜਾ ਆਪਾਂ ਤੁਕ ਬੋਲੀ ਉੱਥੇ ਬੋਲਦੇ ਜਿਹੜਾ ਨਾ, ਸੰਤ ਸੰਗੇ ਮਨ ਪਰ ਪੜੈ, ਪਹਿਲੀ ਵਾਰੀ ਪੂਰਾ ਬੋਲ ਕੇ ਫਿਰ ਸੰਤ ਸੰਗੇ ਮਨ ਪਰ ਪੜੈ ਮਿਲ, ਅਖੀਰਲੀ ਤੁਕ ਤੇ ਮਿਲ ਮੇਘ ਤਾਰ ਸੁਹਾਗ, ਰੇ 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 ਸਾ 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 ਨੀ ਦਾ ਨੀ ਸਾ ਸਾ ਸਾ, ਰੇ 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 ਸਾ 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 ਨੀ ਦਾ ਨੀ ਸਾ ਸਾ ਸਾ। ਫਿਰ ਐਸੇ ਅੱਧੀ ਤੁਕ ਨੂੰ ਵਾਪਸ ਆਪਾਂ ਥੱਲੇ ਜਾਂਦਿਆਂ ਹੋਇਆਂ ਲੈਣਾ। ਮਿਲ ਮੇਘ ਤਾਰ ਸੁਹਾਗ, ਮਿਲ ਮੇਘ ਤਾਰ ਸੁਹਾਗ, ਨੀ ਨੀ ਸਾ ਨੀ ਪਾ ਪ ਗ ਗ ਮ ਰੇ ਸਾ ਸਾ, ਨੀ ਨੀ ਸਾ ਨੀ ਪਾ ਪ ਗ ਗ ਮ ਰੇ ਸਾ ਸਾ। ਮਿਲ ਮੇਘ ਤਾਰ ਸੁਹਾਗ, ਮਿਲ ਮੇਘ ਤਾਰ ਸੁਹਾਗ, ਜਾਂ ਫਿਰ ਮਿਲ ਕੇਵਲ ਮਿਲ ਮੇਘ ਤਾਰ ਸੁਹਾਗ, ਜਾਂ ਫਿਰ ਇਕੱਠਾ ਬੋਲ ਕੇ ਮਿਲ ਮੇਘ ਤਾਰ ਸੁਹਾਗ, ਮਿਲ ਮੇਘ ਤਾਰ ਸੁਹਾਗ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਤਿਹਾਈ ਲਾਉਣੀ ਹੈ। ਬਰਸ ਸਰਸ ਬਰਸ ਸਰਸ ਬਰਸ ਸਰਸ ਆ ਗਿਆ।
ਹੁਣ ਇਹਨੂੰ ਭੈਣਾਂ ਦੀ ਪਿੱਚ ਤੋਂ ਵੇਖ ਲਓ ਜੀ। ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਮਾ ਰੇ ਰੇ ਸਾ ਰੇ ਰੇ ਪਾ ਗਾ ਗਾ ਮਾ ਰੇ ਸਾ, ਰੇ ਰੇ ਸਾ ਰੇ ਰੇ ਪਾ ਗਾ ਗਾ ਮਾ ਰੇ ਸਾ। ਦੂਸਰੀ ਤੁਕ। ਹੋਏ ਆਨੰਦ ਸਗਲ ਭਾਗ, ਮਾ ਮਾ ਰੇ ਪਾ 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 ਗਾ ਗਾ ਮਾ ਰੇ ਸਾ, ਮਾ ਮਾ ਰੇ ਪਾ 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 ਗਾ ਗਾ ਮਾ ਰੇ ਸਾ ਸਾ, ਰੇ ਰੇ ਸਾ ਰੇ ਰੇ ਪਾ ਗਾ ਗਾ ਮਾ ਰੇ ਸਾ। ਬਰਸ ਸਰਸ ਆ ਗਿਆ। ਫਿਰ ਇਹਦਾ ਅੰਤਰਾ। ਸੰਤ ਸੰਗੇ ਮਨ ਪਰ ਪੜੈ, ਮਾ ਮਾ ਪ ਨੀ ਦਾ ਨੀ ਸਾ ਸਾ ਨੀ ਸਾ ਸਾ ਸਾ, ਸੰਤ ਸੰਗੇ ਮਨ ਪਰ ਪੜੈ। ਅਗਲੀ ਤੁਕ ਅੱਧੀ। ਮਿਲ ਮੇਘ ਮਿਲ ਮੇਘ ਤਰ ਸੁਹਾਗ, ਰੇ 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 ਸਾ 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 ਨੀ ਧਾ ਨੀ ਸਾ ਸਾ ਸਾ, ਰੇ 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 ਸਾ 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 ਨੀ ਧਾ ਨੀ ਸਾ ਸਾ ਸਾ। ਮਿਲ ਮੇਘ ਤਰ ਸੁਹਾਗ, ਨੀ ਨੀ ਸਾ ਨੀ ਪ ਪ ਗ ਗ ਮ ਰੇ ਸਾ ਸਾ, ਨੀ ਨੀ ਸਾ ਨੀ ਪ ਪ, ਨੀ ਨੀ ਸਾ ਨੀ ਪ ਪ ਗ ਗ ਮ ਰੇ ਸਾ ਸਾ। ਬਰਸ ਸਰਸ ਆ ਗਿਆ, ਬਰਸ ਸਰਸ ਬਰਸ ਸਰਸ ਬਰਸ ਸਰਸ ਆ ਗਿਆ। ਸੋ ਇਹ ਵੀਰਾਂ ਤੇ ਭੈਣਾਂ ਦੀ ਪਿੱਚ ਤੋਂ ਆਪਾਂ ਨੋਟੇਸ਼ਨ ਨੂੰ ਵੀ ਸਮਝਿਆ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਇਹ ਚੰਗੀ ਲੱਗੀ ਹੋਣੀ। ਸੋ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ ਜੀ।
ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੈ ਕੀਰਤਨ ਸਦਾ ਵਿਸੋਆ ਅਤੇ ਸਾਡੇ ਚੈਨਲ music tutorial ਦਾ ਮੇਨ ਮੋਟਿਵ, ਆਓ ਗੁਰਬਾਣੀ ਕੀਰਤਨ ਨਾਲ ਜੁੜੀਏ, ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ, ਬੱਚਿਆਂ ਨੂੰ ਵੀ ਜੋੜੀਏ। ਇਸ ਮਕਸਦ ਨੂੰ ਰਲ ਮਿਲ ਕੇ ਪੂਰਾ ਕਰੀਏ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।